ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਉਹੀ ਆਪਣਾ ਕੰਮ ਦੁਬਾਰਾ ਤੋਂ ਸਟਾਰਟ ਹੋ ਗਿਆ। 3 ਦਿਨ ਆਪਣਾ ਲਾਇਆ ਏ ਗੁਰੂ ਘਰ, ਸੇਵਾ ਕਰ ਲਈ, ਬਹੁਤ ਵਧੀਆ ਆਨੰਦ ਆਇਆ ਸੇਵਾ ਕਰਕੇ, ਦਿਲ ਖੁਸ਼ ਹੋਇਆ, ਸਭ ਕੁਝ ਠੀਕ ਸੀ ਤੇ ਬਹੁਤ ਵਧੀਆ ਰਿਹਾ ਸਾਰਾ ਕੁਛ ਹਨਾ। ਤੇ ਸਾਰੇ ਖੁਸ਼ ਸੀ, ਸਾਰੇ ਬੰਦਿਆਂ ਨੇ ਸੇਵਾ ਕਰੀ ਪੂਰੀ ਵਧੀਆ ਤਨੋਂ ਮਨੋਂ ਲਾ ਕੇ। ਤੇ ਆਪਾਂ ਚੱਲੇ ਹਾਂ, ਅੱਜ ਪ੍ਰਸ਼ਾਦੇ ਦੀ ਵਾਰੀ ਸੀਗੀ, ਮੈਂ ਕਿਹਾ ਪਹਿਲਾਂ ਪ੍ਰਸ਼ਾਦਾ ਪ੍ਰਸ਼ਾਦਾ ਦੇ ਆਈਏ ਤੇ ਆ ਕੇ ਫਿਰ ਮਿਲਦੇ ਹਾਂ ਫਾਰਮ ਤੇ, ਕਿਉਂਕਿ ਪਹਿਲਾਂ ਪ੍ਰਸ਼ਾਦਾ ਦੇ ਕੇ ਉਹ ਜ਼ਰੂਰੀ ਆ, ਨਹੀਂ ਫਿਰ ਲੇਟ ਹੋ ਜਾਂਦਾ, ਲੇਟ ਹੋ ਜੂ ਫਿਰ ਭੋਗ ਲੱਗਣਾ ਹੁੰਦਾ ਉੱਥੇ। ਤੇ ਫਾਰਮ ਤੇ ਆਪਾਂ ਆ ਕੇ ਮਿਲਦੇ ਹਾਂ, ਫਿਰ ਮਾਰਦੇ ਹਾਂ ਗੱਲਾਂ ਤੁਹਾਡੇ ਨਾਲ ਤੇ ਕੀ ਕੀ ਨਵਾਂ ਹੋ ਰਿਹਾ ਫਾਰਮ ਤੇ ਉਹ ਦਿਖਾਉਂਦੇ ਆ ਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਅਪਡੇਟ ਆ ਉਹ ਦਿੰਨੇ ਆ। ਤੇ ਇੱਕ ਗੱਲ ਤਾਂ ਸੱਚੀ ਆ, ਆਪਦੀ ਪੂਰੀ ਲਾਈਫ ਦੇ ਵਿੱਚ ਆ ਨਾ, ਜੇ ਜਾਣੀ ਕਿ ਮੈਂ ਕਿਤੇ ਬਾਹਰ ਰਿਹਾ ਵਾਂ ਵੀ ਜਿੰਨੀ ਮੇਰੀ ਜ਼ਿੰਦਗੀ ਆ, ਆ 3 ਦਿਨ ਇਹ 2 ਰਾਤਾਂ ਇੱਥੇ ਰਹੇ ਆ, 2 ਰਾਤਾਂ ਇੱਥੇ ਹੋ ਗਈਆਂ ਤੇ 2 ਰਾਤਾਂ ਹੀ ਹੋਲੇ ਮਹੱਲੇ ਦੀਆਂ ਹੋ ਗਈਆਂ ਹਨਾ। ਤੇ ਇੱਕ ਵਾਰ ਹਾਂ ਇੰਦੌਰ ਬੁਲਾਇਆ ਸੀ ਮੈਨੂੰ ਹਨਾ, ਇੰਦੌਰ ਗਿਆ ਸੀ ਮੈਂ, ਹੋ ਗਏ 2018 ਚ ਗਿਆ ਸੀ ਮੈਂ ਇੰਦੌਰ। ਉੱਥੇ ਮੈਨੂੰ ਲੱਗਦਾ ਇੱਕ ਦਿਨ ਰਹਿ ਕੇ ਆਏ ਸ਼ਾਇਦ, ਪਤਾ ਨਹੀਂ 2 ਦਿਨ, 2 ਦਿਨ ਉੱਥੇ ਰਹਿ ਕੇ ਆਏ ਸੀ ਆਪਦੀ ਜ਼ਿੰਦਗੀ ਦੇ ਵਿੱਚ ਹਨਾ। ਬਸ ਇੰਨਾ ਕੁ ਟਾਈਮ ਮੈਂ ਬਾਹਰ ਰਿਹਾ ਘਰੋਂ, ਯਾਨੀ ਕਿ ਰਾਤ ਨੂੰ, ਤੇ ਨਹੀਂ ਬਸ ਇਦੋਂ ਵੱਧ ਬਾਹਰ ਕਿਤੇ ਨਹੀਂ ਆਪਾਂ ਰਹੇ, ਨਹੀਂ ਕਦੇ ਨਹੀਂ। ਤੇ ਮੇਰਾ ਜੀਅ ਨਹੀਂ ਲੱਗਦਾ, ਬਸ ਇੱਕ ਯਾਨੀ ਕਿ ਜੇ ਗਿਆ ਮੈਂ ਤਾਂ ਗੁਰਦੁਆਰੇ ਹੀ ਰਹਿ ਕੇ ਆਇਆ, ਜਿਵੇਂ ਸਿਆੜ ਠਾੜ ਉੱਥੇ ਸਿਆੜ ਵੀ ਰਹੇ ਆ, ਆਪਣੇ ਦੇਹਰਾਦੂਨ ਠਾਠ ਆ ਉੱਥੇ ਰਹੇ ਆ, ਦਿੱਲੀ ਰਹੇ ਆ, ਪਰ ਯਾਨੀ ਕਿ ਗੁਰਦੁਆਰੇ ਹੀ ਰਿਹਾ, ਹੋਰ ਕਿਸੇ ਕੰਮ ਨੂੰ ਕਿਤੇ ਕੋਈ ਬਾਹਰ ਨਹੀਂ ਰਿਹਾ ਤੇ ਨਾ ਗਿਆ ਕਦੇ ਹਨਾ। ਤੇ ਜੀ ਬਹੁਤ ਕਰਦਾ ਘੁੰਮਣ ਜਾਣ ਨੂੰ ਵੀ ਹਾਂ ਘੁੰਮੀਏ, ਪਰ ਪਤਾ ਨਹੀਂ ਕੀ ਗੱਲ ਆ, ਸ਼ਾਮ ਨੂੰ ਆ ਕੇ ਘਰ ਦੇ ਹੀ ਚੇਤਾ ਆਉਣ ਲੱਗ ਜਾਂਦਾ। ਜਦੋਂ ਸੂਰਜ ਜਿਹਾ ਛਿਪਦਾ ਨਾ, ਉਦੋਂ ਘਰ ਦਾ ਚੇਤਾ ਹੀ ਆਉਂਦਾ ਵੀ ਯਾਰ ਘਰੇ ਹੀ ਚੱਲੀਏ ਹਨਾ। ਤੇ ਬਸ ਇਸੇ ਗੱਲ ਦਾ ਹੀ ਹੁੰਦਾ, ਤਾਂ ਕਰਕੇ ਮੇਰਾ ਸਵੇਰੇ ਦਾ ਜਾਣ ਨੂੰ ਹੁੰਦਾ ਕਿ ਹਾਂ ਯਾਰ ਇੱਥੇ ਜਾ ਆਈਏ, ਪਰ ਪ੍ਰੋਬਲਮ ਸ਼ਾਮ ਦੀ ਆ ਕੇ ਪੈ ਜਾਂਦੀ ਹੈ ਕਿ ਯਾਰ ਸ਼ਾਮ ਨੂੰ ਕੀ ਕਰਾਂਗੇ, ਯਾਰ ਸ਼ਾਮ ਨੂੰ ਫਿਰ ਮੁੜ ਕੇ ਆਉਣਾ ਪਊ, ਫਿਰ ਇੰਨੇ ਘੰਟੇ ਮੁੜ ਕੇ ਆਉਣ ਨੂੰ ਜਾਣ ਨੂੰ ਲੱਗ ਜਾਣਾ, ਫਿਰ ਇੰਨੇ ਘੰਟੇ ਮੁੜ ਕੇ ਆਉਣ ਨੂੰ ਲੱਗ ਜਾਣਾ, ਵੀ ਫਿਰ ਕੋਈ ਸਵਾਦ ਹੀ ਨਹੀਂ ਹਨਾ। ਆਹ ਚੱਕਰ ਚੱਲ ਜਾਂਦਾ।
ਤੇ ਪਰ ਊਂ ਘਰੋਂ ਬਾਹਰ ਰਹਿਣਾ ਵੀ ਚਾਹੀਦਾ, ਬੰਦੇ ਦਾ ਜੀ ਜੂ ਲੱਗਿਆ ਰਹਿੰਦਾ ਹਨਾ, ਕਿ ਚੱਲ ਘੁੰਮਣਾ ਵੀ ਜ਼ਰੂਰੀ ਆ ਜ਼ਿੰਦਗੀ ਦੇ ਵਿੱਚ ਯਾਰ। ਪਰ ਗੱਲ ਇਹ ਆ, ਉੱਥੇ ਹੀ ਆ ਜਾਂਦੀ ਆ ਯਾਰ ਗੱਲ ਹਨਾ, ਕਿ ਸਾਲੇ ਜੇਬ 'ਚ ਪੈਸੇ ਹੋਣ ਫੇਰ ਹੀ ਘੁੰਮਣ ਨੂੰ ਜੀ ਕਰਦਾ। ਜਦੋਂ ਜੇਬ 'ਚ ਪੈਸੇ ਨਾ ਹੋਵੇ ਫੇਰ ਕਿੱਥੋਂ ਘੁੰਮਣ ਨੂੰ ਜੀ ਕਰਦਾ, ਠੀਕ ਨੀ? ਤੇ ਫੇਰ ਤਾਂ ਕਦੇ ਕਿਤੇ ਜਾਣ ਨੂੰ ਵੀ ਜੀ ਨਹੀਂ ਕਰਦਾ ਜੇਬ 'ਚ ਪੈਸੇ ਨਾ ਹੋਵੇ ਤਾਂ। ਇਦਾਂ ਦਾ ਹੀ ਆ ਕੰਮ ਕਾਰ ਹਨਾ। ਉਹੀ ਗੱਲ ਕਹਿੰਦੇ, ਉਹ ਗੱਲ ਸੱਚੀ ਹੋਈ ਆ ਕਿ ਜਦੋਂ ਜੇਬ 'ਚ ਪੈਸੇ ਆਉਂਦੇ ਆ, ਸ਼ੌਂਕ ਵੀ ਉਦੋਂ ਹੀ ਸੋਹਣੇ ਤੇ ਪੂਰੇ ਹੁੰਦੇ ਆ, ਸ਼ੌਂਕ ਉਦੋਂ ਹੀ ਬਣਦੇ ਆ ਜਦੋਂ ਜੇਬਾਂ 'ਚ ਪੈਸੇ ਆਉਂਦੇ ਆ, ਨਹੀਂ ਤਾਂ ਮਜਬੂਰੀਆਂ ਹੀ ਰਹਿ ਜਾਂਦੀਆਂ ਤੇ ਨਹੀਂ ਸ਼ੌਂਕ ਆਦੇ ਆ। ਤੇ ਚਲੋ ਬਾਕੀ ਜੋ ਵੀ ਗੱਲਾਂ ਹਨਾ ਆ ਕੇ ਕਰਦੇ ਆ ਹੁਣ ਫਾਰਮ ਤੋਂ, ਉੱਥੇ ਪ੍ਰਸ਼ਾਦਾ ਦੇ ਕੇ ਆ ਕੇ ਕਰਦੇ ਆ ਫਿਰ ਆਪਾਂ ਗੱਲਾਂ ਸਾਰੇ ਜਾਣੇ। ਚੱਲਦੀ ਆ ਚੌਲਾਂ ਦੀ ਗੇੜੀ ਸ਼ੇੜੀ, ਆ ਕੇ ਆਪੋ ਆਪਣੇ ਕੰਮ ਤੇ ਬੈਕ ਟੂ ਬੇਸਿਕ ਹੋ ਗਿਆ ਇਹ ਵੀ ਹਨਾ। ਇਹ ਆਪਣਾ 26 ਝੋਨਾ ਵਾ, ਇਹ ਉਹੀ ਝੋਨਾ ਵੀਰੇ ਜਿਹੜਾ ਵੀਰ ਹੋਣੀ ਪਹਿਲਾਂ ਕਹਿੰਦੇ, ਇਹ ਮੇਰੀ ਗੱਲ ਹਮੇਸ਼ਾ ਯਾਦ ਰਹਿੰਦੀ ਆ। ਇਹ ਉਹੀ ਝੋਨਾ ਜਿਹੜੇ ਵਿੱਚ ਸਾਰੇ ਵੀਰ ਕਹਿੰਦੇ ਸੀ ਕਿ ਵੀਰੇ ਹੋਣਾ ਨਹੀਂ। ਪਹਿਲੇ ਦਿਨ ਯੂਰੀਆ ਪਾਉਣ ਲੱਗਿਆ ਸੀ ਨਾ, ਉਹਦੇ ਥੱਲੇ ਕਮੈਂਟ ਆਏ ਸੀ ਰੀਲ ਦੇ ਥੱਲੇ ਕਿ ਵੀਰੇ ਝੋਨਾ ਤਾਂ ਹੈ ਨਹੀਂ, ਯੂਰੀਆ ਕਿਹਨੂੰ ਪਾਈ ਜਾਂਦੇ ਆ। ਤੇ ਆਹ ਦੇਖ ਲਓ ਵੀਰੇ, ਇਹ ਉਹੀ ਝੋਨਾ ਹੈ, ਮਸ਼ੀਨ ਦਾ ਲੱਗਿਆ ਝੋਨਾ। ਤੇ ਕੱਦ ਤੁਸੀਂ ਦੇਖ ਸਕਦੇ ਹੋ, ਲੱਕ ਲੱਕ ਆਉਂਦਾ। ਤੇ ਬੂਝਾ ਵੀ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਵਧੀਆ ਬੂਝਾ ਬਣਿਆ ਹੋਇਆ। ਤੇ ਨਸਾਰਾ ਇੰਨਾ ਕੁ ਸੋਹਣਾ ਆ ਰਿਹਾ ਇਹਨੂੰ ਝੋਨੇ ਨੂੰ ਕਿ ਗੱਲ ਹੀ ਛੱਡ ਦੋ, ਠੀਕ ਨੀ। ਭਾਰਾ ਬਹੁਤ ਜ਼ਿਆਦਾ ਆ ਤੇ ਬਹੁਤ ਸੋਹਣਾ ਝੋਨਾ। ਦੂਜੀ ਸਪਰੇਅ ਇਹਦੇ ਤੇ ਕਰ ਚੁੱਕੇ ਆ ਹੁਣ ਆਪਾਂ। ਸਾਰਾ ਕੁਝ ਜੋ ਜੋ ਤੁਹਾਨੂੰ ਦੱਸਿਆ, ਹਲਦੀ ਰੋਗ ਤੋਂ ਸਾਰਾ ਕੁਝ ਪਾਇਆ, ਕਸਾਈਡ ਪਾਤੀ, ਆਪਣੀ ਸੁੰਡੀ ਤੋਂ ਪਾਤੀ, ਪੱਤਾ ਲਪੇਟ ਤੋਂ, ਤੇ ਆਪਣਾ ਦੂਜੀ ਪਾਤੀ ਉੱਲੀ ਥੱਲੇ ਵਾਲੀ ਉੱਲੀ ਰੋਗ ਤੋਂ ਹਨਾ, ਤੇ ਤੇਲੇ ਤੋਂ ਚੈਸ ਪਾਤੀ। ਇਹ ਚੱਕਰ ਆ। ਦੇਖ ਲਓ, ਹੈਗਾ ਨਾ ਪੂਰਾ ਸੋਹਣਾ, ਮਾਰਦਾ ਨਾ ਆਠਾ ਆਠੇ ਮਾਰਦਾ। ਹੌਸਲਾ ਦੇਣ ਆਈ ਸੀ ਫਸਲ ਨੂੰ ਵੀ ਫਸਲੇ ਆ ਗਏ, ਆ ਗਏ ਤੇਰੇ ਨਾਲ ਰਹਿਣ ਵਾਲੇ, ਠੀਕ ਨੀ।
ਵੀ ਛੇਤੀ ਛੇਤੀ ਵੱਡੀ ਹੋ ਜਾ, ਤੈਨੂੰ ਵੱਢ ਕੇ ਝੋਨਾ ਤੇ ਆਲੂ ਬੀਜੀਏ। ਅੱਜ ਜਾਨਵਰਾਂ ਬਿਨਾਂ ਵੀ ਜੀਅ ਨਹੀਂ ਸੀ ਲੱਗਦਾ। ਅੱਜ ਆਇਆ, ਆਉਣ ਸਾਰ ਕੀ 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 ਕਰਨ ਲੱਗ ਗਏ, ਰੋਟੀਆਂ ਪਾਈਆਂ, ਫਿਰ ਉਸ ਤੋਂ ਬਾਅਦ ਜਾਣੀ ਕਿ ਜਾ ਕੇ ਸਹੀ ਹੋਇਆ। ਤੇ ਇੱਕ ਦੋ ਚਕੋਰਾਂ ਵਿਚਾਰੀਆਂ ਗੁੰਮ ਗਈਆਂ, ਲੱਭਦੀਆਂ ਨਹੀਂ, ਪਤਾ ਨਹੀਂ ਕਿੱਧਰ ਗਈਆਂ। ਆਹ ਬੱਤਖਾਂ ਨੇ ਅੰਡੇ ਦਿੱਤੇ, ਮੁਰਗੀ ਬਹਿ ਗਈ ਆਂਡਿਆਂ ਤੇ। ਮੁਰਗੀ ਆਪਣੀ ਜਿਹੜੀ ਸੀ ਉਹ ਕੁੜਕੋਈ, ਉਹ ਆਂਡਿਆਂ ਤੇ ਬਹਿ ਗਈ। ਤੇ ਹੁਣ ਆਪਾਂ ਮੱਝਾਂ ਦਾ ਕੰਮ ਵੀ ਨਾਲ ਵਧਾਉਣ ਲੱਗੇ ਆ, ਵੀ ਸਿਆਲ ਸਿਆਲ ਵਿਹਲੇ ਹੀ ਰਹਿੰਦੇ ਆ, ਨਾਲ ਮੱਝਾਂ ਦਾ ਕਰਿਆ ਕਰਾਂਗੇ। ਮੱਝਾਂ ਦਾ ਕੰਮ ਹੁਣ ਕਰਨਾ। ਦੋ ਮੱਝਾਂ ਲੈ ਕੇ ਆਂਦੀਆਂ ਪਰਸੋਂ, ਤੇ ਪੈਸੇ ਮਹਿੰਗੀਆਂ ਬਹੁਤ ਆ ਮੱਝਾਂ। ਤੇ 1,60,000, ਇੱਕ ਨਾ 2,65-67 ਹਜ਼ਾਰ ਦੀਆਂ ਆਈਆਂ ਦੋ ਮੱਝਾਂ। ਇੱਕ ਨੇ ਹਜੇ ਪਹਿਲੀ ਵਾਰ ਸੂਣਾ ਤੇ ਇੱਕ ਨੇ ਹਜੇ ਹੈਗਾ ਵਾ ਦੂਜੀ ਵਾਰ। ਇੱਕ ਚੌਗੇ ਚਾਰ ਦੰਦ ਆ, ਇੱਕ ਛੇ ਦੰਦ ਆ। ਤੇ ਬਹੁਤ ਸੋਹਣੀਆਂ ਮੱਝਾਂ ਨੇ। ਇਹ ਆਪਣੇ ਨਾ ਬੁਢਲਾਡੇ ਅੰਕਲ ਆ ਉੱਥੇ, ਉਹ ਭੇਜ ਦਿੰਦੇ ਆ ਆਪਾਂ ਨੂੰ। ਅਸੀਂ ਤਾਂ ਕਦੀ ਖਰੀਦਣ ਗਏ ਨਹੀਂ, ਕਿਉਂਕਿ ਨਾ ਆਪਾਂ ਨੂੰ ਮੱਝਾਂ ਦੇ ਵੀ ਇੰਨਾ ਹੈ ਨਹੀਂ, ਉਹ ਅੰਕਲ ਭੇਜ ਦਿੰਦੇ ਹੁੰਦੇ ਆ। ਆਹ ਦੋਨੇ ਲੈ ਕੇ ਆਂਦੀਆਂ, ਆਹ ਗਾਂ ਦੇ ਨਾਲ ਖੜੀ ਆ ਜਿਹੜੀ। ਤੇ ਅੱਜ ਤੱਕ ਆਪਾਂ ਜਿੰਨੀਆਂ ਵੀ ਗਾਵਾਂ ਰੱਖੀਆਂ, ਠੀਕ ਆ, ਜਿੰਨੀਆਂ ਵੀ ਜ਼ਿੰਦਗੀ ਦੇ ਵਿੱਚ, ਕਦੇ ਵੀ ਕਿਸੇ ਗਾਂ, ਚਾਹੇ ਆਸ ਹੋਵੇ ਚਾਹੇ ਨਾ ਹੋਵੇ, ਕਦੇ ਵੀ ਕਿਸੇ ਗਾਂ ਦਾ ਸੰਗਲ ਖੋਲ੍ਹ ਕੇ ਬਾਹਰ ਨਹੀਂ ਛੱਡੀ, ਚਾਹੇ ਉਹ ਦੁੱਧ ਦਵੇ ਨਾ ਦਵੇ। ਹੁਣ ਆਹ ਗਾਂ ਵਾ, ਇਹ ਦੁੱਧ ਨਹੀਂ ਦਿੰਦੀ, ਨਾ ਇਹ ਆਸ ਹੁੰਦੀ ਆ, ਹਨਾ, ਬਹੁਤ ਸਾਲ ਤੋਂ ਆਹ ਵਾਲੀ। ਤੇ ਹੋ ਗਏ, ਪਹਿਲਾਂ ਬਹੁਤ ਦੁੱਧ ਦਿੱਤਾ, ਪਰ ਆਪਾਂ ਇਹਨੂੰ ਕਦੇ ਛੱਡਣਾ ਨਹੀਂ। ਜਿੰਨਾ ਚਿਰ ਜ਼ਿੰਦਗੀ ਹੈ ਇਹਦੀ, ਇੱਥੇ ਹੀ ਰਹੂਗੀ ਖੀਲੇ ਤੇ ਆਪਣੇ ਤੇ, ਠੀਕ ਨੀ। ਆਹ ਦੋ ਵੱਛੀਆਂ ਨੇ ਨਾਲ, ਇਹ ਵੀ ਆਸ ਹੋਈਆਂ ਹੋਈਆਂ। ਤੇ ਉੱਧਰ ਵੀ ਆ ਤਿੰਨ ਗਾਵਾਂ ਆਪਣੀਆਂ। ਤੇ ਬਸ ਆਪਾਂ ਕਦੇ ਗਾਂ ਜਾਣੀ ਕਿ ਛੱਡੀ ਨਹੀਂ ਹੈਗੀ। ਜਿੰਨੀਆਂ ਗਾਵਾਂ ਆਪਣੀਆਂ ਨੇ, ਉਹ ਆਪਣੇ ਆਪਣੇ ਹੀ ਰਹਿੰਦੀਆਂ ਨੇ। ਆਪਾਂ ਕਦੇ ਇਉਂ ਨਹੀਂ ਹੈਗਾ ਕਿ ਫੜ ਕੇ ਵੀ ਦੁੱਧ ਚੋ ਲਿਆ ਤੇ ਬਾਹਰ ਛੱਡਤੀਆਂ, ਨਾ। ਚਾਹੇ ਦੁੱਧ ਦਵੇ ਚਾਹੇ ਨਾ ਦਵੇ, ਤੇ ਪਰ ਉਹ ਆਪਣੇ ਹੀ ਰਹਿੰਦੀ ਆ। ਹੁਣ ਆਪਣੀ ਰਹਿੰਦੀ ਆ। ਇਹਨੂੰ ਹੋ ਗਏ 2 ਸਾਲ ਹੋ ਗਏ ਇਹਨੂੰ ਐਵੇਂ ਖੜੀ ਨੂੰ, ਪਰ ਠੀਕ ਆ, ਪੱਠੇ ਖਿਲਾਉਂਦੇ ਆ, ਸਭ ਕੁਝ ਹੁੰਦਾ, ਨਵ੍ਹਾਉਂਦੇ ਆ, ਧਵਾਉਂਦੇ ਆ, ਸਭ ਕੁਝ ਹੁੰਦਾ, ਪਰ ਨਹੀਂ ਦਿੰਦੀ, ਕੋਈ ਗੱਲ ਨਹੀਂ। ਜਦੋਂ ਦੇ ਦੂਗੀ, ਜੋ ਹੈ ਹੋ ਜੂ ਆਸ, ਠੀਕ ਆ, ਨਹੀਂ ਹੋ ਤਾਂ ਵੀ ਗੱਲ ਨਹੀਂ। ਤੇ ਮੱਝਾਂ ਆਪਣੇ ਕੋਲ ਇੰਨੀਆਂ ਕੁ ਆ, ਉਧਰ ਝੋਟੀਆਂ ਨੇ ਤਿੰਨ, ਉਹਨਾਂ ਵਿੱਚ ਵੀ ਇੱਕ ਆਸ ਹੋਈ ਆ, ਦੋ ਰਹਿੰਦੀਆਂ, ਬਹੁਤ ਸੋਹਣੀਆਂ ਝੋਟੀਆਂ ਨੇ। ਤੇ ਉਹ ਆਪਣਾ ਵੱਛਾ ਰੱਖਿਆ ਹੋਇਆ, ਉਹ ਆਪਾਂ ਸ਼ੌਂਕ ਨੂੰ ਰੱਖਿਆ ਹੋਇਆ, ਉਹਨੂੰ ਨਹੀਂ ਆਪਾਂ ਰੇਹੜੇ ਤੇ ਤਾਂ ਜੋੜਦੇ ਹੀ ਨਹੀਂ, ਬਹੁਤ ਘੱਟ ਜੋੜਦੇ ਆ, ਪਰ ਹਾਂ ਸ਼ੌਂਕ ਹੈਗਾ ਉਹਦਾ ਵੱਛੇ ਦਾ। ਤੇ ਰੇਹੜੀ ਵੀ ਬਣਵਾਉਣੀ ਆ ਆਪਾਂ, ਦੋ ਬਲਦਾਂ ਵਾਲੀ ਨਾ ਰੇਹੜੀ ਬਣਵਾਉਣੀ ਆ। ਤੇ ਰੇਹੜੀ ਵੀ ਟਰਾਲੀ ਦੇ ਮੁੱਲ ਦੀ ਬਣਦੀ ਆ, ਇੱਕ ਦਿਨ ਮੈਂ ਪਤਾ ਕਰਿਆ ਸੀ ਤੇ ਰੇਹੜੀ ਟਰਾਲੀ ਦੇ ਮੁੱਲ ਦੀ ਬਣਦੀ ਆ। ਡੈਡੀ ਨੂੰ ਵੀ ਸ਼ੌਂਕ ਆ ਤੇ ਆਪਾਂ ਨਵੀਆਂ ਲਿਆਉਂਦੇ ਆ ਹੁਣ, ਬਣਵਾ ਕੇ ਖੜਾਉਣੀ ਹੋਈ ਆ ਬਸ, ਵੀ ਕਦੇ ਕਦੇ ਜੋੜਾ ਬਲਦਾਂ ਦਾ ਕਰਨਾ। ਤੇ ਵਧੀਆ ਵਾ ਹੁਣ ਮੱਝਾਂ ਦਾ ਕੰਮ, ਯਾਨੀ ਕਿ ਸਿਆਲ ਸਿਆਲ ਲੰਘ ਰਹੀਆਂ ਨੇ। ਕਿੰਨੇ ਕਿਲੋ ਦੁੱਧ ਦਿੱਤਾ ਅੱਜ? ਅੱਜ 5 ਵੱਧ ਜਾਣਾ ਇਹਦਾ ਹੁਣ ਹੌਲੀ ਹੌਲੀ। ਇਹ ਇੱਕ ਦੋ ਦਿਨ ਪਹਿਲਾਂ ਹੀ ਸੂਈ ਆ। ਆਹ ਛੋਟੀ ਕੱਟੀ ਆ ਜੀ।
4 ਰੋਜ਼ ਪਰ ਤੋਂ ਲਾਏ ਤੇ 3 ਰੋਜ਼ ਅੱਜ।
ਪਹਿਲਾਂ ਨਾ ਆਪਣੇ ਕੋਲੇ ਬਹੁਤ ਮੱਝਾਂ ਹੁੰਦੀਆਂ ਸੀਗੀਆਂ, ਜਦੋਂ ਤਾਇਆ ਜੀ ਉਰੇ ਹੀ ਹੁੰਦੇ ਸੀ, ਬਾਹਰ ਨਹੀਂ ਸੀ ਗਏ ਹਨਾ। ਕਿਉਂਕਿ ਮੈਨੂੰ ਵੀ ਠੀਕ ਆ, ਹਾਂ ਮੈਂ ਊਂ ਮੱਝਾਂ ਦੇ ਬਾਰੇ ਹੈਗਾ ਵੀ ਦੁੱਧ ਦਿੰਦੀ ਜਾਂ ਇੱਦਾਂ ਹਨਾ, ਪਰ ਮੱਝਾਂ ਦੇ ਉਹ ਜਿਵੇਂ ਨੌਲੇਜ ਚਾਹੀਦੀ ਹੁੰਦੀ ਹੈ ਨਾ, ਉੱਦਾਂ ਵਾਲੀ ਨੌਲੇਜ ਨਹੀਂ ਹੈਗੀ। ਤੇ ਉਹ ਤਾਇਆ ਜੀ ਨੂੰ ਬਹੁਤ ਸੀ। ਊਂ ਮੈਂ ਮੱਝਾਂ ਸਾਂਭਦਾ ਹੁੰਦਾ ਸੀਗਾ ਕਿ ਹਾਂ, ਇਉਂ ਨਹੀਂ ਪਤਾ ਲੱਗਦਾ ਕਿ ਉਹ ਨਹੀਂ ਆਪਾਂ ਨੂੰ ਨੌਲੇਜ ਵੀ ਆਹ ਮੱਝ ਵੀ ਬਾਹਲਾ ਦੁੱਧ ਦੇਊਗੀ ਜਿਵੇਂ ਖਰੀਦਣੀ ਹੋਵੇ, ਉਹ ਨਹੀਂ ਪਤਾ, ਬਾਕੀ ਸਾਰਾ ਕੁਝ ਪਤਾ ਮੱਝਾਂ ਦਾ ਨਾ। ਤੇ ਜਦੋਂ ਆਪਾਂ ਮੱਝਾਂ ਦਾ ਕੰਮ ਪਹਿਲਾਂ ਬਹੁਤ ਕਰਦੇ ਹੁੰਦੇ ਸੀ, ਮੈਂ ਖੁਦ ਸਕੂਲ ਜਾਣ ਤੋਂ ਪਹਿਲਾਂ ਆਹ ਸਾਈਕਲ ਤਾਂ ਨਵਾਂ ਲੈ ਲਿਆ ਸੀ ਉਦੋਂ ਬਾਅਦ, ਪਹਿਲਾਂ ਐਵੇਂ ਹੀ ਦੂਜਾ ਸਾਈਕਲ ਹੁੰਦਾ ਸੀਗਾ ਤੇ ਇਹ 'ਤੇ ਵੀ ਬਹੁਤ ਸਕੂਲ ਗਿਆ ਮੈਂ ਇਹ ਸਾਈਕਲ 'ਤੇ, ਤੇ ਉੱਥੇ ਸਕੂਲ ਜਾਂਦਾ ਹੁੰਦਾ ਸੀ। ਪਹਿਲਾਂ ਦੁੱਧ ਪਾਉਣਾ ਡੇਅਰੀਆਂ ਦੇ ਵਿੱਚ, ਆਪਣੇ ਡੇਅਰੀ ਦੇ ਵਿੱਚ ਮੱਝਾਂ ਨਵ੍ਹਾਉਣੀਆਂ। ਦੇਖ ਲਓ ਇੰਨੀ ਡਿਊਟੀ ਹੁੰਦੀ ਸੀ, ਪਹਿਲਾਂ ਉਰੇ ਆਉਣਾ, ਉਰੇ ਆ ਕੇ ਮੱਝਾਂ ਚੋਣੀਆਂ ਤੜਕੇ, ਫਿਰ ਉਦੋਂ ਬਾਅਦ ਨਵ੍ਹਾਉਣੀਆਂ, ਨਵ੍ਹਾ ਕੇ ਦੁੱਧ ਲੈ ਕੇ ਜਾਣਾ, ਫਿਰ ਉਦੋਂ ਬਾਅਦ ਦੁੱਧ ਪਾ ਕੇ ਫਿਰ ਸਕੂਲ ਜਾਣਾ, ਸਕੂਲੋਂ ਆ ਕੇ ਸ਼ਾਮ ਨੂੰ ਫਿਰ ਇਹ ਰੂਟੀਨ ਹੁੰਦੀ ਸੀ। ਤੇ ਯਾਨੀ ਕਿ ਇੱਕ ਵਾਰ ਵੀ ਜੇ ਮਿਸ ਹੋ ਜਾਂਦਾ ਸੀ ਨਾ, ਤੇ ਮੱਝਾਂ ਦਾ ਯਾਨੀ ਕਿ ਬਹੁਤ ਹੁੰਦਾ ਸੀਗਾ ਉਦੋਂ। ਉਦੋਂ ਮੱਝਾਂ ਹੁੰਦੀਆਂ ਸੀ 40-50 ਮੱਝਾਂ, ਤੇ ਉਦੋਂ ਖੇਤੀ ਘੱਟ ਹੁੰਦੀ ਸੀ ਪਰ ਮੱਝਾਂ ਹੁੰਦੀਆਂ ਸੀ ਹਨਾ। ਤੇ ਉਦੋਂ ਮੱਝਾਂ ਦਾ ਕੰਮ ਬਹੁਤ ਸੀਗਾ ਤੇ ਠੀਕ ਸੀਗਾ, 70-80 ਕਿੱਲੋ ਦੁੱਧ ਪਾਉਂਦਾ ਸੀ ਇੱਕ ਟਾਈਮ ਦਾ ਮੈਂ। ਤੇ ਪਰ ਹੁਣ ਖੇਤੀ ਦੇ ਨਾਲ ਨਾਲ ਹੁਣ ਫਿਰ ਮੱਝਾਂ ਦੇ ਵੱਲ ਨੂੰ ਆਉਣਾ, ਕਿਉਂਕਿ ਦੁੱਧ ਦੀ ਬਹੁਤ ਡਿਮਾਂਡ ਆ ਬਾਈ, ਠੀਕ ਹੈ ਨੀ, ਓਰੀਜਨਲ ਦੁੱਧ ਦੀ। ਡੁਪਲੀਕੇਟ ਤਾਂ ਦੁੱਧ ਜਿੰਨਾ ਮਰਜ਼ੀ ਵੇਚੀ ਚੱਲੋ, ਉਹਨੂੰ ਤਾਂ ਕਿਹਨੇ ਲੈਣਾ, ਪਰ ਜਿਹੜਾ ਬਾਈ ਘਰਾਂ 'ਚੋਂ ਦੁੱਧ ਆਮ ਮਿਲਦਾ, ਇਹਦੀ ਤਾਂ ਵਾਧੂ ਡਿਮਾਂਡ ਆ, ਠੀਕ ਨੀ। ਆਪਾਂ ਉਹੀ ਕੰਮ ਕਰਨਾ, ਦੁੱਧ ਵੀ ਆਨਲਾਈਨ ਵਿਕਣ ਲਾ ਦਾਂਗੇ, ਮਾਰਕਾ ਆਪਦਾ ਲਾ ਕੇ ਪੈਕਟਾਂ 'ਚ, ਹਨਾ। ਰੱਬ ਖੁਸ਼ ਰੱਖੇ। ਦੇਖੋ ਕਿਵੇਂ ਸਾਫ਼ ਸਫਾਈਆਂ ਕਰਨ ਲੱਗੇ ਆ ਜਾਨਵਰ ਆਪਦੀਆਂ ਨਾ।
ਇਹ ਬੱਤਖਾਂ ਨੂੰ ਪਾਣੀ ਰੱਖ ਦਿਓ ਭਰ ਕੇ ਕੜਾਹੀਏ 'ਚ, ਬਸ ਇਹ ਆਪਦੇ ਵਾਲ ਹੀ ਲਾਹੀ ਜਾਂਦੀਆਂ, ਵਾਲ ਹੀ, ਹਨਾ। ਤੇ ਮੱਝਾਂ ਦਾ ਕੰਮ ਸ਼ੁਰੂ ਕਰਨਾ ਹੁਣ ਆਪਾਂ ਖੇਤੀ ਦੇ ਨਾਲ ਨਾਲ, ਹਨਾ, ਤੇ ਵਧੀਆ ਕੰਮ ਕਰਾਂਗੇ ਆਪਦਾ। ਤੇ ਬਾਕੀ ਚਲੋ ਦੇਖੀ ਜਾਂਦਾ, ਜੋ ਵਾਹਿਗੁਰੂ ਨੂੰ ਮਨਜ਼ੂਰ ਆ, ਬਾਕੀ ਤਾਂ ਉਹ ਹੋਊਗਾ। ਤੇ ਮੈਂ ਤਾਂ ਸਾਰੇ ਵੀਰਾਂ ਨੂੰ ਇਹੀ ਰਾਏ ਦਿੰਦਾ ਕਿ ਵੀਰੇ ਸਾਰੇ ਜਾਣੇ ਮੱਝਾਂ ਦਾ ਕੰਮ, ਜਿਹੜੇ ਥੋੜ੍ਹੀ ਖੇਤੀ ਕਰਦੇ ਆ, ਨਾਲ ਮੱਝਾਂ ਦਾ ਕੰਮ ਜ਼ਰੂਰ ਕਰੋ, ਮੱਝਾਂ ਨੂੰ ਛੱਡੋ ਨਾ, ਮੱਝਾਂ ਦਾ ਕੰਮ ਜ਼ਰੂਰ ਕਰੋ ਆਪਦਾ ਨਾਲ ਨਾਲ ਨਾ ਖੇਤੀ ਦੇ। ਤੇ ਇਹ ਤਾਂ ਇੱਕ ਵਧੀਆ ਕਿੱਤਾ ਵਾ, ਇਹ ਵੀ ਤਾਂ ਆਪਣੇ ਜਿਵੇਂ ਕਹਿੰਦੇ ਨੇ ਪਿਤਾ ਪੁਰਖੀ ਕਿੱਤਾ, ਇਹ ਵੀ ਉਹਦੇ ਵਿੱਚ ਹੀ ਆਉਂਦਾ ਕਿ ਇਹ ਤਾਂ ਆਪਣੇ ਬਾਪੂਆਂ ਦੇ ਕਰਿਆ ਹੋਇਆ ਕਿੱਤਾ। ਇਹ ਤਾਂ ਵਧੀਆ ਚੀਜ਼ ਆ, ਜਿਹੜੀ ਚੀਜ਼ ਬਾਰੇ ਆਪਾਂ ਨਵੇਂ ਬਿਜ਼ਨਸ ਦੀ ਜਾਂ ਨਵੇਂ ਕੰਮਾਂ ਦੀ ਭਾਲ 'ਚ ਫਿਰਦੇ ਆ, ਉਹਦੇ ਨਾਲੋਂ ਤਾਂ ਇਹ ਚੀਜ਼ ਵਧੀਆ ਵਾ ਨਾ ਵੀ ਇਹਨੂੰ ਕਰ ਲਈਏ। ਤੇ ਆਪਾਂ ਤਾਂ ਸ਼ੁਰੂ ਕਰਤੇ ਆ ਬਾਈ, ਸ਼ੁਰੂਆਤ ਕਰਤੀ ਅੱਜ ਤੋਂ ਵੀ ਹੁਣ ਚਲੋ ਧਿਆਨ ਪੂਰਾ ਮੱਝਾਂ ਕੰਨੀ ਵੀ ਦਿਆ ਕਰਾਂਗੇ। ਤੇ ਅੱਗੇ ਮੈਂ ਮੱਝਾਂ ਕੰਨੀ ਘੱਟ ਧਿਆਨ ਦਿੰਦਾ ਸੀ, ਪਰ ਹੁਣ ਤੋਂ ਮੱਝਾਂ ਕੰਨੀ ਧਿਆਨ ਪੂਰਾ ਦਿਆ ਕਰਾਂਗੇ, ਹਨਾ। ਤੇ ਸਵੇਰੇ ਸ਼ਾਮ ਪੂਰੀ ਨਿਗਰਾਨੀ ਅੱਗੇ ਮੇਰੀ ਪੂਰੀ ਹੁੰਦੀ, ਪਰ ਪਤਾ ਕੀ ਹੈ, ਜਦੋਂ ਸੀਜ਼ਨ ਚੱਲਦਾ ਉਦੋਂ ਯਾਰ ਆਪ ਹੀ ਬੌਂਦਲ ਜਾਂਦੇ ਆ। ਪਰ ਕੋਈ ਨਹੀਂ, ਆਹ ਸਾਡਾ ਬੰਦਾ ਲਾਂਗਰੀ ਇਹ ਆ ਗਿਆ। ਇਹਨੂੰ ਇਹਦਾ ਨਾਂ ਆ ਲਾਂਗਰੀ। ਇਹ ਅੱਗੇ ਨਾ ਪਾਰਟੀਆਂ 'ਚ ਛੋਟੇ ਹੁੰਦੇ ਸੀ, ਇਹ ਘੱਟੋ ਘੱਟ ਇਹਨੂੰ ਜਿਹੜਾ ਇਹ ਬੰਦਾ ਹੁਣ ਲਾਂਗਰੀ ਆਪਣਾ, ਇਹਨੂੰ ਲਾਂਗਰੀ ਕਹਿ ਦਿੰਦੇ ਆ, ਊਂ ਇਹਦਾ ਨਾਂ ਹੈਗਾ ਗਲਥਰ, ਇਹ ਮੁਸਲਮਾਨ ਆ। ਤੇ ਇਹ ਤੁਸੀਂ ਦੇਖ ਲਓ ਆਪਣੇ, ਸਾਨੂੰ ਇਹਨੇ ਖੜਾਇਆ ਹੋਇਆ, ਜਾਣੀ ਕਿ ਇੰਨੇ ਟਾਈਮ ਦਾ ਸਾਡੇ ਆਉਂਦਾ ਹੈ ਵੀ ਆਪਣੀ ਆ ਇਹ ਸਾਰਾ ਪਰਿਵਾਰ। ਇਹ ਇੱਕੋ ਪਿੰਡ ਦੇ ਬੰਦੇ ਆ ਜਿਹੜੇ ਆਪਣੇ ਆਉਂਦੇ ਆ ਨਾ, ਗਾਹਾਂ ਉਹਨਾਂ ਦੇ ਮੁੰਡੇ ਆਉਣ ਲੱਗ ਗਏ। ਪਹਿਲਾਂ ਬਾਪੂ ਆਉਂਦੇ ਸੀ, ਫਿਰ ਉਹਨਾਂ ਦੇ ਮੁੰਡੇ ਆਉਣ ਲੱਗ ਗਏ, ਹਨਾ, ਗਾਹਾਂ ਹੁਣ ਉਹਨਾਂ ਦੇ ਵੀ ਮੁੰਡੇ ਹੋ ਗਏ। ਤੇ ਚਲੋ ਆਪਣੇ ਨਾਲ ਵਧੀਆ ਸਾਥ ਜੁੜਿਆ ਇਹਨਾਂ ਦਾ। ਪਰ ਹਾਂ, ਇਹ ਵੀ ਗੱਲ ਆ ਵੀਰੇ, ਸਾਡੀ ਜਿਹੜੀ ਖੇਤੀ ਆ, ਖੇਤੀ ਇਹਨਾਂ ਦੇ ਸਿਰ ਤੇ ਆ। ਜੇ ਆਪਾਂ ਲੇਬਰ ਦੇ ਨਾਲ ਹੈਗੇ ਆ, ਪਿਆਰ ਨਾਲ ਰਹਿੰਦੇ ਆ ਤਾਂ ਵਾ ਖੇਤੀ, ਨਹੀਂ ਵੀਰੇ ਖੇਤੀ ਬਿਨਾਂ ਔਖਾ ਹੁੰਦਾ। ਫੇਰ ਲੇਬਰ ਬਿਨਾਂ ਨਹੀਂ ਖੇਤੀ, ਲੇਬਰ ਬਿਨਾਂ ਔਖਾ ਬਹੁਤ ਹੋ ਜਾਂਦਾ ਹੈ, ਹਨਾ। ਇਹ ਹੁਣ ਇਹ ਆ ਗਿਆ, ਇਹਨੂੰ ਮੱਝਾਂ ਦੀ ਬਾਹਲੀ ਨੌਲੇਜ ਆ, ਇਹ ਮੱਝਾਂ ਦਾ ਕੰਮ ਕਰਕੇ ਹੀ ਖੁਸ਼ ਆ ਬਸ। ਜਿਵੇਂ ਕੋਚਾ ਕਾਚੀ ਕਰਨੀ, ਸਫਾਈ ਰੱਖਣੀ, ਉਹ ਇਹ ਚੀਜ਼ਾਂ ਬਹੁਤ ਕਰਦਾ, ਪੂਰੀਆਂ ਕਰਦਾ ਹੈ। ਤੇ ਆਪਾਂ ਪੱਟਤਾ ਸੀ ਫਰਸ਼ ਟਰੈਕਟਰਾਂ ਵਾਲੇ ਅੰਦਰ ਦਾ, ਕਿਉਂਕਿ ਨਾ ਇਹ ਤੋਂ ਨੀਵਾਂ ਹੋ ਗਿਆ ਸੀ ਥੋੜ੍ਹਾ ਜਿਹਾ। ਨੀਵਾਂ ਹੋਣ ਦੇ ਨਾਲ ਫਿਰ ਜਦੋਂ ਮੀਂਹ ਪੈਂਦਾ ਸੀ, ਸ਼ਟਰ 'ਚ ਪਾਣੀ ਲੱਗ ਕੇ ਵਿੱਚ ਨੂੰ ਚਲ ਜਾਂਦਾ ਸੀ, ਉੱਧਰ ਖੜ੍ਹਾ ਹੋ ਜਾਂਦਾ ਸੀ ਖੂੰਜੇ 'ਚ। ਤੇ ਇਹ ਡੈਡੀ ਕਹਿੰਦੇ ਵੀ ਆਪਾਂ ਇਹਦਾ ਵੀ ਫਰਸ਼ ਉੱਚਾ ਹੀ ਚੱਕ ਦਿਓ, ਕਿਉਂਕਿ ਸਾਰਾ ਫਰਸ਼ ਪਹਿਲਾਂ ਥੱਲਿਓਂ ਪੱਟ ਲਿਆ, ਇੱਟਾਂ ਨਿਕਲ ਆਈਆਂ ਸੀ ਸਹੀ। ਫਰਸ਼ ਪੱਟ ਕੇ ਸਾਰਾ ਇੱਟਾਂ ਘੜਤੀਆਂ, ਘੜ ਕੇ ਹੁਣ ਦੁਬਾਰਾ ਇਹਨਾਂ ਨੂੰ ਉੱਤੇ ਦੁਬਾਰਾ ਘੋਲੂਆ ਫੇਰ ਪਾ ਦਾਂਗੇ ਇਹਨਾਂ ਦੇ, ਠੀਕ ਨੀ? ਤੇ ਬਸ ਵਧੀਆ ਹੋ ਜੂ, ਪਾਣੀ ਪੂਣੀ ਹਟ ਜੂ ਖੜ੍ਹਨੋਂ, ਤੇ ਕਿਉਂਕਿ ਇਹ ਕਮਰਾ ਆਪਾਂ ਨੂੰ ਇਹ ਕਮਰਾ ਕੰਮ ਬਹੁਤ ਦਿੰਦਾ। ਹੁਣ ਤਾਂ ਜਿਵੇਂ ਹੁਣ ਆਲੂਆਂ ਟਰੈਕਟਰ ਖੜ੍ਹਨ ਦਾ ਕੰਮ ਦਿੰਦਾ, ਫਿਰ ਆਲੂ ਵੀ ਰੱਖੇ ਜਾਂਦੇ ਆ। ਜਦੋਂ ਹੁਣ ਆਪਣਾ ਸੀਜ਼ਨ ਆ ਜਾਣਾ ਆਲੂ ਬੀਜ ਸਾਂਭਣ ਦਾ, ਉਦੋਂ ਫਿਰ ਇੱਥੇ ਅੱਡ ਅੱਡ ਧਾਂਕਾਂ ਲਾ ਦਿੰਦੀਆਂ ਬੀਜ ਦੀਆਂ, ਸਾਂਭਿਆ ਜਾਂਦਾ। ਹਾਂ, ਆਪਾਂ ਪੱਕੀ ਵੀ ਬੰਦ ਕਰਤੀ ਸੀ ਤਾਕੀ ਮੋਰੀ। ਕਈ ਵੀਰ ਕਹਿੰਦੇ ਨੇ ਨਾ ਵੀ ਚੂਹੇ ਤੰਗ ਕਰਦੇ ਆ। ਵੀਰੇ ਚੂਹੇ ਜਾਂ ਤਾਂ ਤੁਹਾਡਾ ਕਮਰਾ ਜਮਾਂ ਹੀ ਬੰਦ ਹੋਵੇ, ਉੱਥੇ ਨਹੀਂ ਚੂਹਾ ਵੜੂਗਾ। ਹੁਣ ਜਿਵੇਂ ਸਾਡਾ ਇਹ ਜਮਾਂ ਹੀ ਬੰਦ ਹੁੰਦਾ, ਸ਼ਟਰ ਦੇ ਥੱਲੇ ਵੀ ਸਮਾਨ ਲਾ ਵੀ ਐਨ ਪੂਰਾ ਲਾ ਕੇ ਬੰਦ ਕਰੀਦਾ ਤੇ ਕਿਸੇ ਪਾਸੇ ਕੋਈ ਗਲੀ ਮੋਰੀ ਨਹੀਂ ਰੱਖੀ ਦੀ, ਹੈ ਨਾ, ਸਾਰੇ ਪਾਸਿਓਂ ਬੰਦ ਹੁੰਦਾ। ਤੇ ਜਿਹੜੇ ਟਰੈਕਟਰ ਨਾ ਬਾਹਰ ਖੜ੍ਹਦੇ ਆ, ਜਿਵੇਂ ਆਪਣੇ ਬਾਹਰ ਖੁੱਲ੍ਹੇ ਸ਼ੈੱਡਾਂ 'ਚ, ਉਹਨਾਂ 'ਚ ਤਰਪਾਲ ਤਰਪੂਲ ਨਾ ਦਿਆ ਕਰੋ, ਉਹ ਫਿਰ ਚੂਹੇ ਜ਼ਿਆਦਾ ਨੁਕਸਾਨ ਕਰਦੇ ਆ। ਤੇ ਬਸ ਕੱਲ੍ਹ ਨੂੰ ਫਰਸ਼ ਲਾ ਕੇ ਆ ਇੰਨਾ ਕੁ ਰਹਿ ਗਿਆ। ਇਹ ਵੀ ਪੁਰਾਣੀਆਂ ਇੱਟਾਂ ਨਾਲ ਹੀ ਸਰ ਜਾਣਾ, ਤੇ ਕੋਈ ਨਵੀਂ ਇੱਟ ਨਹੀਂ ਲਾਈ ਆਪਾਂ। ਆਪਾਂ ਨੂੰ ਕੰਜੂਸੀ ਪੂਰੀ ਕਰੀ ਦੀ ਆ ਖਰਚੇ ਇੰਨੀ ਆ ਵੀ ਹਾਂ ਜਿੱਧਰੋਂ ਘੱਟ ਤੋਂ ਘੱਟ ਹੋ ਜਾਏ। ਉਹ ਰੋੜੇ ਆ, ਕੱਲ੍ਹ ਨੂੰ ਰੋੜੇ ਘੜ ਕੇ ਦੇ ਦਾਂਗੇ, ਉਹਨਾਂ ਦੇ ਨਾਲ ਫਰਸ਼ ਲਵਾਵਾਂਗੇ। ਇੱਧਰ ਮੈਂ ਪਰਸੋਂ ਗਿਆ ਸੀਗਾ, ਪਰਸੋਂ ਦੇ ਸਾਡੇ ਬੰਦੇ ਨੇ ਦੋ ਗਾਡਰ ਰੰਗ ਕਰਤੇ ਤੇ ਇੰਨੇ ਕੰਮ ਫੁਰਤੀਲੇ ਆ ਸਾਡੇ, ਰਗੜ ਹੋ ਗਏ ਪਰ ਰੰਗ ਪ੍ਰਾਈਮਰ ਦੋ ਗਾਡਰਾਂ ਨੂੰ ਵੱਜਿਆ ਹਜੇ। ਚਲੋ ਸਾਡੇ ਮਿਸਤਰੀ ਵੀ ਐਵੇਂ ਢਿੱਲੇ ਆ ਤੇ ਇਹ ਵੀ ਬੰਦਾ ਵੀ ਢਿੱਲੇ ਆ, ਚੱਲੀ ਜਾਂਦਾ। ਫਰਸ਼ ਤਾਂ ਪੱਕ ਚੱਲਿਆ, ਸਾਰੀਆਂ ਖੰਜੂਰਾਂ ਤੁਰ ਪਈਆਂ ਬਾਈ, ਕੋਈ ਇੱਕ ਵੀ ਖੰਜੂਰ ਐ ਨਹੀਂ ਵੀ ਜਿਹੜੀ ਨਾ ਤੁਰੀ ਹੋਵੇ। ਦਰਖਤ ਵੀ ਸਾਰੇ ਤੁਰ ਪਏ, ਸਾਰੇ ਹਰੇ ਦੇ ਹਰੇ, ਸਾਰੇ ਦਰਖਤ ਹਰੇ ਬਈ ਮਾਰਦੇ ਆ। ਆ ਵੀ ਤੁਰਿਆ ਵਾ, ਪੂਰਾ ਵਧੀਆ ਤੁਰਿਆ ਇਹ ਵੀ ਦਰਖਤ, ਹਨਾ, ਸਾਰੇ ਵਧੀਆ। ਤੇ ਆਪਣਾ ਟੈਂਪੂ ਕੱਢਿਆ ਸੀਗਾ ਕਿਉਂਕਿ ਇਹਦੇ ਵਿੱਚ ਸੰਗਤ ਗਈ ਸੀ ਕੱਲ੍ਹ ਬਰਸੀ ਤੇ, 7 ਤਰੀਕ ਨੂੰ ਬਰਸੀ ਸੀਗੀ, ਕੱਲ੍ਹ ਗਏ ਸੀਗੇ। ਤੇ ਟੈਂਪੂ ਗਿਆ ਸੀ, ਛੋਟੀ ਗੱਡੀ ਆ ਗਈ ਸੀ, ਚਿੱਟੀ ਬਲੈਰੋ ਆ ਉਹ ਵੀ ਗਈ ਸੀ, ਜਿਹੜੀ ਦੂਜੀ ਆ ਉਹ 'ਚ ਆਪਣੇ ਜਿੰਨੇ ਕੁ ਘਰ ਦੇ ਬੰਦੇ ਆ ਕੰਮ ਕਰਨ ਵਾਲੇ ਉਹ ਸਾਰੇ ਗਏ ਸੀ। ਉਹਨਾਂ ਨੂੰ ਅੱਡੀ ਗੱਡੀ ਦੇ ਦਿੱਤੀ ਸੀ ਵੀ ਤੁਸੀਂ ਆਪਦੀ ਅੱਡੀ ਲੈ ਚੱਲੋ। ਤੇ ਉਹ ਸਾਰੇ ਜਾਣੇ ਵੀਰ ਜਿੰਨੇ ਵੀ ਆਪਣੇ ਬੰਦੇ ਆ ਸਾਰੇ ਘਰ ਦੇ ਉਹ 'ਚ ਗਏ ਸੀ। ਤੇ ਤੁਸੀਂ ਦੇਖ ਲਓ, ਇਹ 'ਚ ਨਹੀਂ ਪਾਣੀ ਸੁੱਕਦਾ ਖੱਤੇ 'ਚ, ਪਾਣੀ ਪਾਉਂਦੇ ਨਹੀਂ ਆ, ਕਿਵੇਂ ਟੋਬੇ ਵਾਂਗੂ ਕਾਹੀ ਹੋ ਗਈ ਦੇਖ ਲਓ, ਠੀਕ ਨੀ। ਪਰ ਇਹ ਉੱਪਰੋਂ ਆਪਾਂ ਸਪਰੇਹਾਂ ਨਾਲ ਬਚਾ ਲਈਦੀ ਆ, ਠੀਕ ਨੀ। ਪਤਾ ਕੀ ਗੱਲ ਆ, ਮੈਂ ਪਾਣੀ ਬਹੁਤ ਘੱਟ ਬੰਦ, ਕਈ ਵੀਰ ਕਹਿ ਦਿੰਦੇ ਨੇ ਵੀ ਪਾਣੀ ਬੰਦ ਕਰ ਦਈਏ ਜਾਂ ਨਹੀਂ, ਮੈਂ ਬਹੁਤ ਘੱਟ ਬੰਦ ਕਰਵਾਉਣਾ ਵੀਰੇ ਪਾਣੀ। ਸ਼ਾਇਦ ਮੈਂ ਇਹ 'ਚ ਗਲਤ ਵੀ ਹੋਵਾਂ, ਇਹ ਨਹੀਂ ਗੱਲ ਕਹਿੰਦਾ ਮੈਂ, ਪਰ ਪਤਾ ਕੀ ਗੱਲ ਆ ਵੀਰੇ, ਜਿਵੇਂ ਨਾ ਹੁਣ ਜਦੋਂ ਆਪਣੀ ਵੱਡੀ ਖੇਤੀ ਆ, ਕਈ ਵਾਰ ਨਾ ਤੁਸੀਂ ਇਹ ਗੱਲ ਪਰਤਿਆ ਕੇ ਦੇਖ ਲਿਓ, ਜਦੋਂ ਵੀ ਤੁਹਾਡੇ ਖੱਤੇ ਤੋਂ ਪਾਣੀ ਦੀ ਲੋੜ ਹੋਊ, ਜਾਂ ਸਾਲਾ ਟਰਾਂਸਫਾਰਮ ਮੱਚ ਜੂ, ਜਾਂ ਮੋਟਰ ਮੱਚ ਜੂ, ਜਾਂ ਪਿੱਛੋਂ ਬਿਜਲੀ 'ਚ ਫਾਲਟ ਪੈ ਜੂ, ਇਹ ਚੀਜ਼ ਹੋ ਜਾਂਦੀ ਆ, ਠੀਕ ਨੀ। ਮੈਂ ਉਸ ਡਰ ਤੋਂ ਆਪਾਂ ਪਾਣੀ ਬੰਦ ਕਰਨ ਨੂੰ ਕਹਿੰਦੇ ਹੀ ਨਹੀਂ ਵੀ ਬਸ ਆਪਣਾ ਇਹ ਹੁੰਦਾ ਵੀ ਮਾੜਾ ਜਿਹਾ ਸੁੱਕ ਗਿਆ, 2-4 ਦਿਨ ਮੋਟਰ ਬੰਦ ਕਰੋ, ਬਸ ਫੇਰ ਲਾ ਦਿਓ, 2 ਦਿਨ ਬੰਦ ਕਰੋ ਫੇਰ ਲਾ ਦਿਓ, ਬਸ ਐਉਂ ਕਰਵਾਈ ਲਈਦਾ। ਪਰ ਇਉਂ ਨਹੀਂ ਮੈਂ ਕਰਵਾਉਂਦਾ ਵੀ ਜਮਾਂ ਹੀ ਸੁਕਾਇਆ ਹੋਵੇ, ਉੱਦਾਂ ਨਹੀਂ ਆਪਾਂ ਸੁਕਾਉਂਦੇ। ਤੇ ਇੱਧਰ ਆਪਣੇ ਖੰਜੂਰਾਂ ਸਾਰੀਆਂ ਤੁਰੀਆਂ ਯਾਰ, ਸਾਰੇ ਦਰਖਤ ਹਰੇ ਹੋ ਗਏ। ਮੀਂਹ ਦੇ ਵਿੱਚ ਲਾਉਣ ਦਾ ਇਹੀ ਫਾਇਦਾ ਹੋਇਆ ਕਿ ਸਾਰੇ ਇਕੱਲੇ ਇਕੱਲੇ ਦਰਖਤ ਹਰੇ ਰਹਿ ਗਏ, ਕੋਈ ਦਰਖਤ ਨਹੀਂ ਸੁੱਕਿਆ। ਜਿੰਨੇ ਦਰਖਤ ਲਾਏ ਆ ਸਾਰੇ ਹਰੇ ਹੋ ਗਏ। ਆ ਫਰਸ਼ ਲੱਗ ਗਿਆ ਆਪਣਾ ਸਾਰਾ, ਤੇ ਇੱਥੇ ਪੈਪ ਦੱਬਣੀ ਆ, ਉਹ ਰਹਿੰਦੀ ਆ ਹੁਣ ਆਪਣੀ। ਜਿਹੜਾ ਮੈਂ ਕਹਿੰਦਾ ਸੀ ਵੀ ਪਾਣੀ ਦਾ ਝੋਨੇ ਤੇ ਲਾਉਣ ਨੂੰ ਵੀ ਵੀਰੇ, ਜਿਵੇਂ ਨਾ ਕਈ ਵਾਰ ਇਉਂ ਹੋ ਜਾਂਦਾ ਵੀ ਬੰਦਿਆਂ ਤੋਂ ਫਿਰ ਉਹ ਕਈ ਵਾਰ ਖੇਤ ਸੁਕਾ ਦਿੰਦੇ ਆ। ਉਸ ਡਰ ਤੋਂ ਮੈਂ ਨਹੀਂ ਵੀਰੇ ਪਾਣੀ ਜਮਾਂ ਹੀ ਸੁਕਾਉਂਦਾ, ਨਾ ਮੈਂ ਖੱਤੇ ਚਿੱਟੇ ਕਰਦਾ। ਕਈ ਵੀਰ ਜਿਹੜੇ ਵੀਰ ਆਪ ਨੱਕੇ ਛੱਡਦੇ ਆ ਜਾਂ ਆਪ ਉਹ ਕਰਦੇ ਆ, ਉਹ ਸੁਕਾ ਲੈਂਦੇ ਆ ਜਮਾਂ ਹੀ ਹਨਾ ਪਾਣੀ, ਪਰ ਮੈਂ ਨਹੀਂ ਵੀਰੇ ਉਵੇਂ ਸੁਕਾਉਂਦਾ। ਚਲੋ ਇਹ ਤਾਂ ਆਪਣਾ ਨਿਕਲਦਾ ਨਹੀਂ ਪਾਣੀ, ਕਿਉਂਕਿ ਮੀਂਹ ਪਈ ਜਾਂਦਾ ਜਾਨੂੰ ਫੇਰ ਭਰ ਜਾਂਦਾ, ਇਹ ਤਾਂ ਐਵੇਂ ਹੋ ਰਿਹਾ ਵਾ ਹਨਾ। ਤੇ ਇਹ ਵੀ ਦੇਖ ਲਓ ਮਸ਼ੀਨ ਵਾਲਾ ਝੋਨਾ ਵਾ, ਕਿਵੇਂ ਕਿੱਡੀ ਹਾਈਟ ਖੜੀ ਆ, ਕਿੰਨਾ ਸੋਹਣਾ ਖੜਾ ਝੋਨਾ ਦੇ। ਤੇ ਆਪਾਂ ਨਹੀਂ ਇਹਦਾ ਪਾਣੀ ਬੰਦ ਕਰਦੇ। ਮੈਂ ਕਿਸੇ ਦੇ ਸਾਰੇ ਝੋਨੇ 'ਚ ਆਪਣੇ ਪਾਣੀ ਤੁਹਾਨੂੰ ਜਾਣੀ ਕਿ ਤਕਰੀਬਨ ਮੇਰੇ ਜਿੰਨੇ ਖੱਤੇ ਆ ਸਾਰਿਆਂ 'ਚ ਖੜਾ ਹੀ ਮਿਲੂਗਾ। ਮਾੜਾ ਮੋਟਾ ਸੁਕਾ ਦਿੰਦੇ ਆ ਬੰਦਿਆਂ ਨੂੰ, ਹੁੰਦਾ ਵੀ ਬਸ ਬਾਰੀ ਨਾਲ ਪਾਣੀ ਲਾਈ ਚੱਲੋ ਬਸ, ਵੀ ਊਂ ਹੁਣ ਖੁੱਲਾ ਬੰਦ ਕਰ ਦਿਓ, ਵੀ ਬਾਰੀ ਬੰਨ ਲਓ ਬਸ, ਇੱਕ ਦੋ ਦਿਨ, 2-4 ਦਿਨ ਮੋਟਰ ਬੰਦ ਕਰ ਦਿਓ, ਬਸ ਫੇਰ ਚਲਾ ਦਿਓ, ਬਸ ਉਨਾ ਕੀ ਗੈਪ ਰੱਖੀਦਾ। ਨਹੀਂ ਬਾਹਲਾ ਜ਼ਿਆਦੇ ਆਪਾਂ ਵੱਡਾ ਗੈਪ ਨਹੀਂ ਕਰਵਾਉਂਦੇ ਵੀ ਐਵੇਂ ਫਿਰ ਮੁੜ ਕੇ ਪਛਤਾਉਣਾ ਪੈ ਜਾਂਦਾ ਯਾਰ, ਤਾਂ ਕਰਕੇ ਨਹੀਂ ਆਪਾਂ ਪੰਗਾ ਲੈਂਦੇ। ਉਹ ਹੁਣ ਸਾਰਾ ਵਧੀਆ ਹੋ ਗਿਆ, ਹੁਣ ਨਾਂਗੇ ਦੇ ਵਿੱਚ ਆਪਣੇ ਗਾਰਾ ਨਹੀਂ ਹੋਊਗਾ। ਐਤਕੀ ਸਿਆਲਾਂ ਦੇ ਵਿੱਚ ਆ ਵੀ ਉੱਚਾ ਕਰਕੇ ਫਰਸ਼ ਲਾ ਦੇਣਾ, ਆਹ ਸਾਰਾ ਉੱਚਾ ਚੱਕ ਦੇਣਾ, ਉੱਚਾ ਚੱਕ ਕੇ ਫਰਸ਼ ਲਾ ਦੇਣਾ ਪੂਰਾ। ਆਹ ਕਬਾੜ ਕਬੂੜ ਜਿਹਾ ਕੱਢਿਆ ਸੀਗਾ ਕੰਬਾਈਨਾਂ ਦਾ, ਉਹ ਵੇਚਾਂਗੇ। ਆਹ ਸੀਗੀਆਂ ਸਵਰਾਜ ਦੀਆਂ ਚੈਨਾਂ, ਐਲੀਵੇਟਰ ਵਾਲੀਆਂ ਫੱਟੀਆਂ ਸੀ, ਫੀਡਰ ਵਾਲੀਆਂ, ਹੋਰ ਉਹਦੇ ਬੈਰਿੰਗ ਸ਼ੈਰਿੰਗ ਜਿਹਾ, ਮੂਹਰਲੇ ਕ੍ਰੋਸ ਆ, ਘੋੜੀਆਂ ਘੂੜੀਆਂ ਜਿਹੀਆਂ, ਇਹ ਜਿਹੜਾ ਹੈਗਾ ਗਰਾਰੀਆਂ ਗਰੂਰੀਆਂ ਵੇਚ ਦਾਂਗੇ। ਤੇ ਕਮਰੇ ਦਾ ਕੰਮ ਹੋ ਗਿਆ ਇੰਨਾ। ਤੇ ਆਹ ਚਾਦਰਾਂ ਵੱਢਣੀਆਂ ਪਈਆਂ ਆਪਾਂ ਨੂੰ, ਤੇ ਕਿਉਂਕਿ ਕੰਧ ਕਰਨੀ ਸੀਗੀ, ਆਹ ਉਹਦੀ ਉੱਥੇ ਕੰਧ ਕਰਨੀ ਸੀ, ਚਾਦਰਾਂ ਵੱਢੀਆਂ। ਇਹਦੇ ਤੇ ਉੱਤੇ ਹੁਣ ਗਾਡਰ ਪੈ ਜਾਣਾ, ਉਹ ਜਿਹੜੇ ਗਾਡਰ ਰੰਗ ਹੁੰਦੇ ਆ, ਗਾਡਰ ਪਾ ਕੇ ਤੇ ਫਿਰ ਉਹਦੇ ਉੱਤੇ ਉਹ ਰੱਖਿਆ ਜਾਣਾ ਆਪਣਾ ਸਲੇਟਾਂ, ਜਿਹੜੀਆਂ ਲਾਲ ਜਿਹੀਆਂ ਸਲੇਟਾਂ ਹੁੰਦੀਆਂ, ਬਹੁਤ ਸਸਤੀ ਪੈਂਦੀ ਆ। ਇੱਕ ਸਲੇਟ 270-80 ਰੁਪਏ ਦੀ ਪੈਂਦੀ ਆ ਸਾਰੀ, ਠੀਕ ਨੀ? ਬਹੁਤ ਘੱਟ ਖਰਚਾ ਆਉਂਦਾ ਉਹਦੇ। ਸਲੇਟਾਂ ਪਾ ਕੇ ਉੱਤੇ ਫਰਸ਼ ਲਾ ਦੇਣਾ, ਚੱਲ ਜੀ, ਉਹ ਲੈਂਟਰ ਤੋਂ ਵੀ ਜ਼ਿਆਦਾ ਮਜ਼ਬੂਤੀ ਹੋ ਜਾਂਦੀ ਆ। ਤੇ ਉਹ ਆਪਾਂ ਕੰਧ ਨਵੀਂ ਕਰਤੀ ਢਾਹ ਕੇ, ਉਹ ਪਰਲੀ ਨਹੀਂ ਢਾਹੀ ਅੰਕਲ ਨੇ, ਉਹ ਵੀ ਕਹਿਣਾ ਵੀ ਉਹ ਵੀ ਢਾਹ ਕੇ ਨਵੀਂ ਕਰ ਦੇਣਗੇ।
ਤੇ ਇਹਨੂੰ ਪਲਾਸਟਰ ਦਾ ਗੇਟ ਆਪਾਂ ਕੱਢਤਾ, ਬੰਦ ਕਰਵਾਤਾ ਗੇਟ। ਇੱਥੇ ਦੇਖਦੇ ਹਾਂ ਸ਼ਟਰ ਲਾ ਦਾਂਗੇ ਜਾਂ ਗੇਟ ਹੀ ਲਾ ਦਾਂਗੇ, ਦੇਖ ਕੇ ਜਿੱਦਾਂ ਵੀ ਹੈਗਾ। ਤੇ ਹੁਣ ਟਰੈਕਟਰ ਸਾਰੇ ਇੱਧਰ ਹੀ ਖੜਾਏ ਹੁੰਦੇ ਆ ਮਗਰਲੇ ਸ਼ੈੱਡ 'ਚ ਨਾ, ਕਿਉਂਕਿ ਉੱਧਰ ਆਪਣੇ ਉੱਧਰ ਫਰਸ਼ ਲੱਗਦਾ ਕਰਕੇ ਸਾਰੀ ਮਸ਼ੀਨਰੀ ਹੁਣ ਸਾਰੇ ਟਰੈਕਟਰ ਇੱਧਰ ਖੜੇ ਆ। ਪਿੱਤਰ ਨੇ ਇਹਦੇ ਤੇ Sandhu Farm ਲਿਖਾਤਾ ਪੀਲੇ ਅੱਖਰਾਂ 'ਚ, ਪਤਾ ਨਹੀਂ ਸੋਹਣਾ ਲੱਗਦਾ ਪਤਾ ਨਹੀਂ। ਤੇ ਆਹ ਲਾਈਟਾਂ ਦੀ ਫਿਟਿੰਗ ਵੀ ਹੋ ਗਈ ਪੂਰੀ, ਵਧੀਆ ਹੋ ਗਈ ਫਿਟਿੰਗ ਲਾਈਟਾਂ ਦੀ। ਆਹ ਵੇਖ ਲਓ, ਬਹੁਤ ਵੀਰ ਪੁੱਛਦੇ ਸੀ ਵੀ ਵੀਰੇ ਕਿਵੇਂ ਫਿੱਟ ਹੁੰਦੀਆਂ ਨੇ ਲਾਈਟਾਂ। ਤਾਰਾਂ ਦੀ ਸਪਲਾਈ ਤਾਂ ਸਾਰਾ ਕੁਝ ਪਹਿਲਾਂ ਹੀ ਸੀਗਾ ਅੰਦਰ, ਕਨੈਕਸ਼ਨ ਹੋ ਜਾਂਦਾ ਵਾ ਅੰਦਰੋਂ ਹਨਾ। ਦੋਨੇ ਪਾਸੇ ਹੀ ਹੋ ਗਈ ਵਧੀਆ ਪੂਰੀ ਫਿੱਟ, ਸੋਹਣੀਆਂ ਲੱਗਦੀਆਂ ਲਾਈਟਾਂ ਲੱਗੀਆਂ ਪੂਰੀਆਂ, ਬਹੁਤ ਚਾਨਣ ਕਰਿਆ ਕਰਨਗੀਆਂ। ਪਰ ਮੈਂ ਪਿੱਤਰ ਨੂੰ ਪਹਿਲਾਂ ਕਹਿ ਤਾ, ਮੈਂ ਕਿਹਾ ਰੋਡ 'ਤੇ ਕਦੇ ਵੀ ਇਹ ਚੱਲਣੀਆਂ ਨਹੀਂ ਚਾਹੀਦੀਆਂ ਲਾਈਟਾਂ, ਠੀਕ ਨਹੀਂ ਵੀ ਇਹ ਬੰਦ ਰੱਖਣੀਆਂ ਰੋਡ 'ਤੇ। ਰੋਡ 'ਤੇ ਆਹ ਚਲਾਓ, ਖੱਤੇ 'ਚ ਜਿਵੇਂ ਮਰਜ਼ੀ ਚਲਾ ਲਓ, ਪਰ ਰੋਡ 'ਤੇ ਨਹੀਂ ਯਾਰ, ਕਿਉਂਕਿ ਬਹੁਤ ਉਹ ਕਰਦੀਆਂ। ਕੱਲ੍ਹ ਨੂੰ ਦੋਨੇ, ਪਰਸੋਂ ਨੂੰ ਜਾਂ ਚੌਥੇ ਨੂੰ ਮੈਨੂੰ ਲੱਗਦਾ ਆਊਗਾ ਵੀਰ, ਦੋਨੇ ਹਾਲੈਂਡ ਮਸ਼ੀਨਾਂ 'ਚ ਕੈਮਰੇ ਲਾਉਣ ਨੂੰ, ਤੇ ਕੈਮਰੇ ਲਵਾ ਦੇਣਾ ਤਿੰਨ ਤਿੰਨ ਜਾਂ ਤਿੰਨ ਤਿੰਨ ਕੈਮਰੇ ਕਿਹਾ ਮੈਂ ਵੀ ਰਿਕਾਰਡਿੰਗ ਕਰਨ ਦੀ ਲੋੜ ਨਹੀਂ, ਵੀ ਬਸ ਲਾਈਵ ਚੱਲਦੇ ਹੁਣ, ਵੀ ਰਿਕਾਰਡਿੰਗ ਨਹੀਂ ਆਪਾਂ ਕਰਵਾਉਣੀ, ਵੀ ਬਸ ਲਾਈਵ ਚੱਲਦੇ ਕੈਮਰੇ ਸਾਨੂੰ ਲਵਾ ਦੀ ਵੀਰ ਨੂੰ ਕਿਹਾ। ਤੇ ਬਸ ਬਾਕੀ ਚਲੋ ਝੋਨੇ ਤੇ ਵੀ ਸਪਰੇਅ ਕਰਨ ਲੱਗੇ ਹੋਏ ਆ, ਦੂਜੀ ਸਪਰੇਅ ਕਰੀ ਜਾਂਦੇ ਆ ਬੰਦੇ। ਆਪਣੀ ਬਿਮਾਰੀ ਬਮੂਰੀ ਤਾਂ ਕੋਈ ਹੈ ਨਹੀਂ ਗੀ, ਪਰ ਜਿਹੜੀ ਰੂਟੀਨ ਆ ਆਪਾਂ ਰੂਟੀਨ ਨਹੀਂ ਟੁੱਟਣ ਦੇ ਸਕਦੇ ਪਰ, ਠੀਕ ਨਹੀਂ, ਬਿਮਾਰ ਹੋਵੇ ਨਾ ਹੋਵੇ ਆਪਾਂ ਤਾਂ ਸਪਰੇਅ ਕਰ ਹੀ ਦੇਣੀ ਆ।